ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੁਸੀਂ ਕਿਉਂ ਨਹੀਂ ਗਏ?
ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨ ਹੈ।
ਤੁਹਾਡੇ ਦੇਖੋ ਹਿਊਮਨ ਰਾਈਟਸ ਐਕਟ ਕਿਹਨੇ ਨਿਖੇਧੀ ਕੀਤੀ? ਉਹ ਤਾਂ ਸਾਰੇ ਬਹਿਬਲ ਕਲਾਂ ਕਾਂਡ ਦੀ, ਕਤਲ ਕਾਂਡ ਦੀ ਸਾਰਿਆਂ ਨੇ ਨਿਖੇਧੀ ਕੀਤੀ ਹੈ ਜੀ।
ਅੱਛਾ, ਉਦੋਂ ਤੁਹਾਡੀ ਵੀ ਸਟੇਟਮੈਂਟ ਆਈ ਸੀ ਜੀ?
ਸਟੇਟਮੈਂਟ ਆਈ ਹੈ ਜੀ। ਉਹ ਤਾਂ ਜਦੋਂ ਇਹੋ ਜਿਹਾ ਕੋਈ ਧੱਕਾ ਹੋ ਗਿਆ ਕਿਸੇ ਨਾਲ, ਕਿਸੇ ਬੇਦੋਸ਼ੇ ਮਾਰੇ ਗਏ, ਉਹਦੇ ਨਾਲ ਕਿਉਂ ਨਹੀਂ?
ਹਾਂ ਹਾਂ।
ਅਸੀਂ ਤਾਂ ਹੁਣ ਜੇ ਬੇਦੋਸ਼ੇ ਹਾਂ ਤੇ ਹੁਣ ਵੀ ਅਸੀਂ, ਤੁਸੀਂ ਹਿੰਮਤ ਹੈਰਾਨ ਰਹੋਗੇ, ਦੇਖੋ ਅਸੀਂ ਅੰਮ੍ਰਿਤਪਾਲ ਜਦੋਂ ਚੱਲਦਾ ਸੀ ਵਿਰੋਧ ਕਰਦੇ ਰਹੇ ਅੰਮ੍ਰਿਤਪਾਲ ਦਾ।
ਹੂੰ ਹੂੰ ਹੂੰ। ਹੂੰ।
ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਹੈ, ਜਦੋਂ ਉਹ ਨੈਰੇਟਿਵ ਸਿਰਜਿਆ ਗਿਆ ਵੀ ਇੱਥੇ ਉਹ ਬਾਹਰਲੀਆਂ ਕੰਪਨੀਆਂ ਬੁਲਾ ਲਈਆਂ, ਬਾਹਰੋਂ ਕਿੰਨੀ ਫੋਰਸ ਬੁਲਾ ਕੇ Punjab ਦਾ ਮਾਹੌਲ ਇਹੋ ਜਿਹਾ ਬਣਾ ਤਾ, ਅਸੀਂ ਤਾਂ ਉਹਦਾ ਵਿਰੋਧ ਕੀਤਾ ਵੀ ਐਡੀ ਕਿੱਡੀ ਕੁ ਗੱਲ ਸੀ ਇਹ।
ਹੂੰ। ਹੂੰ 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 ਹੂੰ। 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 ਹੂੰ।
ਜੇ ਅੰਮ੍ਰਿਤਪਾਲ ਕੋਈ ਗੈਰ ਕਾਨੂੰਨੀ ਕੰਮ ਕਰਦਾ ਸੀ, ਉਹ 'ਤੇ ਕਾਰਵਾਈ ਕਰ ਦਿੰਦੇ ਤੁਸੀਂ। ਆਹ ਜਿਹੜੀਆਂ ਫੋਰਸਾਂ ਬੁਲਾ ਕੇ
ਉਹ 'ਤੇ ਜਿਹੜਾ U A P A N S A ਲੱਗਿਆ, ਉਹਦਾ ਵਿਰੋਧ ਕਰਦੇ ਹੋ ਤੁਸੀਂ ਅੰਮ੍ਰਿਤਪਾਲ 'ਤੇ?
ਉਦੋਂ ਅਸੀਂ ਵਿਰੋਧ ਕੀਤਾ ਨਾ ਜੀ ਵੀ ਉਹ ਧਾਰਾ ਨਹੀਂ ਸੀ ਬਣਦੀ ਉਹਦੇ ਤੇ।
ਹੂੰ।
ਚਲੋ ਜੇ ਕਾਨੂੰਨਨ ਤੌਰ ਤੇ ਕੁਝ ਬਣਦੀ ਸੀ, ਆਹ ਜਿਹੜਾ ਨੈਰੇਟਿਵ ਸਿਰਜਿਆ ਵੀ ਤੁਸੀਂ ਇਹ ਸੈਂਟਰ ਤੋਂ ਕੰਪਨੀਆਂ ਮੰਗਾਈਆਂ, ਇਹ ਪਹਿਲਾਂ ਤਾਂ ਖੁੱਲ੍ਹਾਂ ਦਿੱਤੀਆਂ।
ਹੂੰ। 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 ਹੂੰ।